Khalsa aid ਦੇ punjab ਅੰਦਰ ਅੱਠ ਤੋਂ ਵੱਧ ਪ੍ਰੋਜੈਕਟ ਚੱਲ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਸਵੈ ਰੁਜ਼ਗਾਰ ਪ੍ਰੋਜੈਕਟ। ਇਸ ਪ੍ਰੋਜੈਕਟ ਅਧੀਨ khalsa aid ਵੱਲੋਂ punjab ਦੇ ਯੂਥ ਸਣੇ ਲੋੜਵੰਦ ਪਰਿਵਾਰਾਂ ਲਈ ਖੁਦ ਦਾ ਰੁਜ਼ਗਾਰ ਸ਼ੁਰੂ ਕਰਨ ਵਿੱਚ ਮਦਦ ਕੀਤੀ ਜਾਂਦੀ ਹੈ।
ਹੈਲਪ ਕੀਤੀ ਜੀ ਮੇਰੀ, ਬਹੁਤ ਵਧੀਆ ਜੀ। ਹੁਣ ਮੈਂ ਸਮਾਨ ਪਾ ਲਿਆ ਜੀ ਦੁਕਾਨ 'ਚ, ਵਧੀਆ ਕੰਮ ਚੱਲ ਗਿਆ ਜੀ। ਹੁਣ ਦੁਬਾਰਾ ਫਿਰ ਜੀ ਬਹੁਤ ਹੀ ਸੁਧਾਰ ਆ ਗਿਆ ਜੀ, ਸੱਤਰ ਅੱਸੀ ਪਰਸੈਂਟ ਸੁਧਾਰ ਆ ਗਿਆ ਜੀ। ਵਧੀਆ ਚੱਲ ਗਿਆ ਜੀ ਰੋਟੀ ਪਾਣੀ। ਮੇਰੀ ਥੋੜੇ ਚਿਰ 'ਚ ਮਦਦ ਹੋ ਗਈ ਜੀ, ਪੰਦਰਾਂ ਵੀਹ ਦਿਨ ਲੱਗੇ ਹੋਣੇ ਜੀ। ਨਹੀਂ ਜੀ, ਇਹ ਬਹੁਤ ਵਧੀਆ ਜੀ, khalsa aid ਮਦਦ ਕਰਦੀ ਆ। khalsa aid ਨਾਲ ਜੁੜੋ ਜੀ।
ਖਾਲਸਾ ਵਾਲਿਆਂ ਨੇ ਕੀਤੀ ਆ, ਗਾਈ ਭੇਜੀ ਆ। ਔਖਾ ਬਹੁਤ ਜ਼ਿਆਦਾ ਵੇਖਿਆ, ਇੰਨੇ ਹਾਲਾਤ ਮਾੜੇ ਆ, ਰੋਟੀ ਮਸਾਂ ਹੀ ਪੂਰੀ ਇੱਦਾਂ ਹੋਣ ਡਈ। ਚੱਲ ਜਿੰਨਾ ਵੀਰਾਂ ਨੇ ਘੱਲੀ ਆ, ਉਹਨਾਂ ਦਾ ਧੰਨਵਾਦ।
ਸਾਨੂੰ khalsa aid ਬਾਰੇ ਪਤਾ ਲੱਗਾ, ਇਹਨਾਂ ਨੇ ਸਾਡੀ ਬਾਂਹ ਫੜੀ ਤੇ ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ। ਇਸ ਨਾਲ ਮੇਰਾ ਘਰ ਦਾ ਗੁਜ਼ਾਰਾ ਠੀਕ ਚੱਲਣ ਲੱਗ ਪਿਆ ਅਤੇ ਦੁਕਾਨ ਦਾ ਕੰਮ ਵੀ ਬਿਲਕੁਲ ਠੀਕ ਚੱਲਣ ਲੱਗ ਪਿਆ। ਆਪਾਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ khalsa aid ਵਾਲਿਆਂ ਦਾ।
ਤੁਸੀਂ ਵੀ ਆਪਣਾ ਯੋਗਦਾਨ ਅਜਿਹੇ ਕਾਰਜ ਵਿੱਚ ਪਾ ਸਕਦੇ ਹੋ, ਕਿਉਂਕਿ punjab ਵਿੱਚ ਹਾਲੇ ਵੀ ਬਹੁਤ ਸਾਰੇ ਬੇਸਹਾਰਾ ਲੋਕ ਨੇ ਜੋ ਕਿਸੇ ਨਾ ਕਿਸੇ ਸਹਾਰੇ ਦੀ ਉਡੀਕ ਵਿੱਚ ਨੇ। ਆਪਣਾ ਦਸਵੰਧ khalsa aid ਨੂੰ ਦੇਣ ਲਈ ਸਕਰੀਨ ਉੱਤੇ ਦਿੱਤੀ ਜਾਣਕਾਰੀ ਜ਼ਰੂਰ ਪੜ੍ਹੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।